ਆਪਾਂ ਪਿਛਲੇ ਦਿਨੀ ਖਬਰ ਕੀਤੀ ਸੀ ਉਹ ਚੰਡੀਗੜ੍ਹ ਦੇ ਵਿੱਚ ਜਿਹੜੇ ਖੜਕੇ ਦੜਕੇ ਹੋਏ ਸੀਗੇ ਬਾਦਸ਼ਾਹ ਦੇ ਉਹ ਡਿਉਰਾ ਵਾਲੇ ਕਲੱਬ ਪੱਬ ਦੇ, ਉਹ ਗੱਲ ਜੀ ਤਾਂ ਜੇ ਚੱਲੀ ਜਾਂਦੀ ਸੀ, ਉਹਦੇ ਵਿੱਚੋਂ ਇੱਕ ਗੱਲ ਹੋਰ ਨਿਕਲੀ। ਉਹ ਕਹਿੰਦੇ ਕੋਈ ਆਪਸ ਵੀ ਪੈਸਿਆਂ ਪੂਸਿਆਂ ਪਿੱਛੇ ਲੜੀ ਜਾਂਦੇ ਆ। ਇੱਕ ਨਾਮ ਆ ਰਿਹਾ Arjun Thakur, ਇਹ ਕੌਣ ਹੈ ਜੀ?
ਉੱਥੇ ਕੋਈ ਇਹਨਾਂ ਦੀ ਪਹਿਲਾਂ ਵੀ ਪਾਰਟਨਰਸ਼ਿਪ ਸ਼ਾਇਦ ਰਹੀ ਹੈ।
ਹੂੰ
ਉਸ ਤੋਂ ਬਾਅਦ ਕਹਿ ਲਓ ਕਿ ਇਹ ਮਾਮਲਾ ਜਿਹੜਾ ਹੁਣ ਜੁੜਦਾ ਪਿਆ ਹੈ Arjun Thakur ਦੇ ਨਾਲ। Arjun Thakur ਜਿਹੜਾ ਹੈ ਬੇਸਿਕਲੀ ਚੰਡੀਗੜ੍ਹ ਪੁਲਿਸ ਦੇ ਇੱਕ ਸ਼ਾਇਦ ਸਾਬਕਾ ਮੁਲਾਜ਼ਮ ਦਾ ਮੁੰਡਾ ਹੈ ਇੱਕ ਕਿਰਨ ਖੇਰ ਦਾ ਮਤਲਬ ਕਿ ਸੀਗਾ ਸ਼ਾਇਦ ਸਹਾਇਕ, ਅੱਜ ਸਹਾਇਕਾਂ ਦੀ ਬੜੀ ਗੱਲ ਹੋ ਰਹੀ ਆ।
ਜੀ।
ਉਹਦੀ ਪਾਰਟੀ ਦੇ ਵਿੱਚ ਵੀ ਫਾਇਰਿੰਗ ਦਾ ਮਾਮਲਾ ਦਰਜ ਹੋਇਆ ਸੀ ਇਹਦੇ ਤੇ।
ਹੂੰ
ਤੇ ਸ਼ਾਇਦ ਜਿਹੜੇ ਆਪਣੇ ਸਟੇਟ ਸਪੈਸ਼ਲ ਸੈੱਲ ਵਾਲੇ ਆ, ਇਹਨਾਂ ਨੇ ਵੀ ਇੱਕ ਵਾਰੀ ਇਸ ਨੂੰ ਚੱਕਿਆ ਸੀਗਾ, ਪਰ ਬਾਅਦ ਦੇ ਵਿੱਚ ਨਿਕਲ ਗਿਆ ਹੁਣ ਇਹਦਾ ਹੀ ਜ਼ਿਕਰ ਆ ਰਿਹਾ ਕਿ ਇਹ ਇੱਕ ਤਾਂ ਪਾਰਟਨਰਸ਼ਿਪ ਚਾਹੁੰਦਾ ਸੀਗਾ ਅਰਜੁਨ, ਇੱਕ 50,000 ਮੰਥਲੀ ਉਹ ਜਿਹੜੀ ਪ੍ਰੋਟੈਕਸ਼ਨ ਮਨੀ ਆ ਉਹ ਚਾਹੁੰਦਾ ਸੀਗਾ।
ਜੀ। ਹੂੰ ਹੂੰ ਹੂੰ
ਤਾਂ ਕਥਿਤ ਤੌਰ ਤੇ ਇਹ ਦਾਅਵਾ ਕੀਤਾ ਜਾ ਰਿਹਾ ਕਿ Arjun Thakur ਦੇ ਜਿਹੜੇ ਲਿੰਕ ਸੀਗੇ ਉਹ ਲਾਰੈਂਸ ਗੈਂਗ ਦੇ ਨਾਲ ਸੀਗੇ, ਤਾਂ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਆ।
ਹੂੰ ਜੀ
ਤੇ ਵੈਸੇ ਜੋ ਮੈਂ ਤੁਹਾਨੂੰ ਕਹਾਣੀ ਦੱਸੀ ਸੀ ਨਿਕਲੀ ਨਾ ਉਹੀ, ਤੁਹਾਨੂੰ ਕੀ ਦੱਸਿਆ ਸੀਗਾ ਕਿ ਇਹ ਕਲੱਬਾਂ ਦਾ ਰੌਲਾ ਬਹੁਤ ਪੁਰਾਣਾ ਹੈ ਸਾਹਿਬ।
ਜੀ ਜੀ। ਹੂੰ ਪੁਰਾਣਾ ਹੈ ਬਿਲਕੁਲ।
ਕਲੱਬਾਂ ਦਾ ਤਾਣਾ ਬਾਣਾ ਜਿਹੜਾ ਉੱਥੇ ਜਿਹੜੇ ਚੰਡੀਗੜ੍ਹ ਰਹਿੰਦੇ ਉਹਨਾਂ ਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ, ਠੀਕ ਹੈ ਨਾ ਜੀ।
ਹੂੰ
ਕਲੱਬਾਂ ਦੇ ਵਿੱਚ ਉੱਥੇ ਬਹੁਤ ਕਮਾਈ ਆ, ਕਲੱਬਾਂ ਦੇ ਵਿੱਚ ਕਹਿ ਲਓ ਕਿ ਖੂਬ ਉੱਥੇ ਵੀਕਐਂਡ ਤੇ ਜਾ ਕੇ ਵੇਖੋ ਤੇ ਸਹੀ, ਉਹ ਬਿਲਕੁਲ ਬਦਲ ਗਿਆ ਜੀ। ਚੰਡੀਗੜ੍ਹ ਸਾਡੇ ਵਰਗਿਆਂ ਲਈ ਤਾਂ ਬਾਹਰਲਾ ਮੁਲਕ ਬਣ ਜਾਂਦਾ ਹਿਸਾਬ ਕਿਤਾਬ ਲਾਈਏ ਤੇ ਵੀ।
ਹੂੰ ਕਦੇ ਕਦੇ ਅਗਲੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਦੀ ਆਏ ਸੀ ਕਿੱਧਰ ਨੂੰ ਜਾਣਾ।
ਮੈਨੂੰ ਤਾਂ ਅਜੇ ਤੱਕ ਚੌਂਕਾਂ ਦਾ ਹੀ ਨਹੀਂ ਪਤਾ ਲੱਗਦਾ, ਮੈਂ ਤਾਂ ਉੱਥੇ ਘੁੰਮੀ ਘੁੰਮੀ ਜਾਂਦਾ ਨਾ।
ਜੀ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਛ ਹੈ ਜਿਹੜਾ ਉਹ ਇਸ ਤਰ੍ਹਾਂ ਵਾਪਰਿਆ ਉੱਥੇ।
ਹੂੰ ਜੀ।
ਹਾਲਾਂਕਿ ਉਹ ਜਿਹੜੇ ਸੁੱਟਣ ਵਾਲੇ ਹੁਣ ਫਿਰ ਉਹ ਜੇ ਤਾਂ ਇਹੀ ਲਿੰਕ ਸਾਬਤ ਹੋ ਜਾਂਦਾ ਤਾਂ ਫਿਰ ਤੇ ਉਹ ਵੀ ਫੜੇ ਜਾਣਗੇ ਜਲਦੀ, ਕਿਉਂਕਿ ਪਤਾ ਲੱਗ ਜਾਊਗਾ ਕਿ ਉਹਨਾਂ ਨੇ ਸਟਾਇਆ।
ਹੂੰ ਜੀ।
ਤੇ ਦੱਸਦੇ ਆ ਕਿ ਉਹ ਜਦੋਂ ਕਿਸੇ ਕਲੱਬ ਵਾਲੇ ਸਿਕਿਉਰਿਟੀ ਗਾਰਡ ਨੇ ਜਦੋਂ ਬਾਹਰ ਨਿਕਲ ਕੇ ਵੇਖਿਆ ਤੇ ਉੱਥੇ ਬਹਿਸ ਵੀ ਹੋਈ ਉਹਨਾਂ ਦੇ, ਉਹਨੇ ਤੂੰ ਕੀ ਕਰ ਲੇਗਾ ਓਏ, ਮਤਲਬ ਕਿ ਡਰ ਡੁਰ ਨਹੀਂ ਹੈਗਾ।
ਹੂੰ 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 ਹੂੰ
ਸੋ ਇਹ ਕਹਾਣੀ ਜਿਹੜੀ ਹੈ ਉਸੇ ਚੀਜ਼ ਨਾਲ ਹੀ ਜਾ ਕੇ ਜੁੜਦੀ ਹੈ ਜਿਹੜੀ ਚੀਜ਼ ਦਾ ਆਪਾਂ ਉਦੋਂ ਜ਼ਿਕਰ ਕੀਤਾ ਸੀਗਾ ਕਿ ਦਰਅਸਲ ਇਹ ਕਮਾਈਆਂ ਦਾ, ਵਸੂਲੀਆਂ ਤੇ ਅਦਕ ਦਾ ਚੱਕਰ ਚੱਲਦਾ ਹੈ ਜੀ।
ਹੂੰ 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 ਜੀ ਜੀ ਮਿੰਟੂ ਜੀ। ਮਿੰਟੂ ਜੀ, ਅਗਲੀ ਖਬਰ ਨਾਲ ਆਪਾਂ ਸਾਂਝ ਪਾਈਏ। ਮਿੱਤਰ ਆਪਣੇ ਨਾਲ 500 ਦੇ ਕਰੀਬ ਜੁੜ ਗਏ ਨੇ, ਬਾਕੀ ਬਾਅਦ ਚ ਅੱਜ ਜੁੜਨਗੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਆਪਾਂ ਬੇਟਾਈਮੇ ਜੇ ਮਿਲੇ ਆ।
ਧੰਨਵਾਦ ਤੁਹਾਡਾ। ਜੀ ਜੀ।
ਦੇਖੋ ਗੱਲ ਇਹ ਆ ਕਿ ਬੇਟਾਈਮੇ ਜੇ ਮਿਲੀਏ ਤੇ ਤਦ ਵੀ ਮਹਿਫਲ ਜੱਚ ਜਾਵੇ, ਵੀ ਪਤਾ ਹੀ ਨਾ ਹੋਵੇ ਕਿਸੇ ਮੋੜ ਤੇ ਟੱਕਰੇ ਤਦ ਵੀ ਮਹਿਫਲ ਜੱਚ ਜਾਵੇ, ਤਾਂ ਫਿਰ ਉਹਦੇ ਨਾਲ ਦਾ ਭਾਗਾਂ ਭਰਿਆ ਮਰਹਲਾ ਕਿਹੜਾ ਹੋਏਗਾ ਸਾਹਿਬ।
ਹੂੰ ਜੀ ਜੀ। ਉਦਾਂ ਹੀ ਵਧੀਆ ਰੰਗ ਬਾਈ ਦਾ। ਬਿਲਕੁਲ ਬਿਲਕੁਲ ਮਿੰਟੂ ਜੀ।